ਤੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ, ਜਦੋਂ ਤੈਨੂੰ ਕੋਈ ਮਾੜਾ ਲੱਗੇ ਉਦੋਂ ਇਹ ਤੁਕ ਪੜ੍ਹਨੀ, ਹਮ ਨਹੀਂ ਚੰਗੇ, ਮੈਂ ਚੰਗਾ ਨਹੀਂ, ਤੈਨੂੰ ਬੁਰਾ ਲੱਗਣਾ ਹੀ ਕੋਈ ਨਹੀਂ। ਪ੍ਰਣਵਤ ਨਾਨਕ ਤਾਰੈ ਸੋਈ। ਜਿੰਨੇ ਵੀ ਭਾਂਡੇ ਸਰੀਰ ਪਰਮੇਸ਼ਰ ਨੇ ਬਣਾਏ ਨੇ, ਉਹਨੇ ਸਭ ਨੂੰ ਰੋਜੀ ਦੇਣੀ ਹੈ। ਇੱਕ ਹੋਰ ਆ, ਜੇ ਰੱਬ ਵੀ ਆਪਣੇ ਵਰਗਾ ਸੁਭਾਅ ਬਣਾ ਲੇ ਨਾ, ਅੱਸੀ ਪਰਸੈਂਟ ਬੰਦੇ ਭੁੱਖੇ ਰਹਿਣਗੇ। ਜਿੱਦਾਂ ਬੰਦਾ ਕਹਿੰਦਾ ਨਾ, ਇਹ ਚ ਫਲਾਣਾ ਔਗਣ ਮੈਂ ਨਹੀਂ ਬੋਲਦਾ, ਇਹ ਚ ਫਲਾਣਾ ਔਗਣ ਮੈਂ ਇਹਦੇ ਨਾਲ ਵਰਤਣਾ ਨਹੀਂ, ਇਹ ਚ ਫਲਾਣਾ ਔਗਣ, ਇਹਨੂੰ ਰੋਟੀ ਵੀ ਨਹੀਂ ਮਿਲਣੀ ਚਾਹੀਦੀ। ਤੇ ਰੱਬ ਜੇ ਆਪਣੇ ਔਗਣ ਦੇਖ ਕੇ ਰੋਟੀ ਦੇਵੇ, ਸੱਤਰ ਪਰਸੈਂਟ ਬੰਦੇ ਭੁੱਖੇ ਰਹਿਣਗੇ। ਮੈਂ ਕਹਿੰਦਾ ਨੱਬੇ ਪਰਸੈਂਟ ਹੀ ਹੋ ਜਾਣਗੇ, ਦਸ ਹੀ ਨਿਕਲਣਗੇ। ਰੱਬ ਜਦੋਂ ਭੰਡਾਰੀ ਆ, ਉਹ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ। ਰੱਬ ਜਦੋਂ ਰੋਟੀ ਦਿੰਦਾ ਨਾ, ਉਹ ਕਿਸੇ ਦੇ ਔਗਣ ਨਹੀਂ ਦੇਖਦਾ, ਸਾਰਿਆਂ ਨੂੰ ਹੀ ਰੋਟੀ ਦਿੰਦਾ। ਉਹ ਫਿਰ ਵੀ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ, ਬੰਦਾ ਮਾੜਾ ਨਹੀਂ ਹੁੰਦਾ, ਇਹਦੀ ਸੋਚ ਮਾੜੀ ਹੈ। ਸੋਚ ਠੀਕ ਹੋਊਗੀ, ਬੰਦਾ ਠੀਕ ਹੋਊ।